ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਚੱਲ ਤੂੰ ਆਪਣਾ ਗੋਤ ਦੱਸ ਦੇ, ਤੁਹਾਡਾ ਗੋਤ ਕੀ ਆ?
ਅਸੀਂ ਤਾਂ ਭੈਣੇ ਆਪਦੇ ਵੱਡੇ ਤੋਂ ਬਿਨਾਂ ਪੁੱਛੇ ਤੋਂ ਕੋਈ ਫੈਸਲਾ ਨਹੀਂ ਲੈ ਸਕਦੇ। ਉਹ ਬਹੁਤ ਸੁਭਾਅ ਦੇ ਗਰਮ ਆ। ਉਹਨਾਂ ਨਾਲ ਰਾਏ ਸਲਾਹ ਕਰਾਂਗੇ, ਫੇਰ ਤੁਹਾਨੂੰ ਕੋਈ ਫੈਸਲਾ ਕਰਕੇ ਫੇਰ ਕੋਈ ਦੱਸਾਂਗੇ।
ਮੈਂ ਜੋ ਕਹਿ ਦਵਾਂ ਉਹ ਪੱਥਰ ਤੇ ਲਕੀਰ ਹੈ। ਅਸੀਂ ਚੱਲ ਕੇ ਤੁਹਾਡੇ ਘਰ ਆਏ ਆ, ਇਹਦਾ ਮਤਲਬ ਇਹ ਨਹੀਂ ਕਿ ਸਾਡੇ 'ਚ ਕੋਈ ਕਮੀ ਹੈ।
ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਅਸ਼ੋਕ ਜੀ, ਅੱਜ ਤਾਂ ਮੁੱਛਾਂ ਕਾਲੀਆਂ ਕਰ ਲਈਆਂ।
ਮੁੰਡੇ ਵਾਸਤੇ ਕੁੜੀ ਦੇਖਣ ਚੱਲੇ
ਹੋ ਲਿਆ, ਕੀ ਬਾਤ ਹੈ, ਕੀ ਬਾਤ ਹੈ, ਕਮਾਲ ਕਰਤੀ ਫੇਰ ਤਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ? ਬੈਠੋ।
ਠੀਕ ਠਾਕ, ਬੈਠੋ।
ਮੁਨਸ਼ੀ ਮੇਰੇ ਕੋਲ ਆ, ਇੱਥੇ ਬੈਠ।
ਹੋਰ ਯਾਰ, ਤੇਰੀ ਤਾਂ ਦਾੜੀ ਸਾਰੀ ਚਿੱਟੀ ਹੋ ਗਈ ਯਾਰ, ਹੈਂ?
ਉਹ ਵੀਰਿਆ, ਮੇਰੀ ਦਾੜੀ ਨੂੰ ਛੱਡ, ਤੂੰ ਆਪਦੀਆਂ ਮੁੱਛਾਂ ਦੇਖ, ਇਹ ਤਾਂ ਚਿੱਟੀਆਂ ਹੋਣੀਆਂ ਚਾਹੀਦੀਆਂ ਸੀ, ਤੂੰ ਤਾਂ ਕਿੰਨੀਆਂ ਕਾਲੀਆਂ ਕਰੀ ਫਿਰਦਾ ਹੈ।
ਉਹ ਯਾਰਾ, ਇਹ ਮੇਰੇ ਸੇਠ ਜੀ ਨੇ ਤੇ ਨਾਲੇ ਮੈਂ ਇਹਨਾਂ ਦੀ ਕੰਪਨੀ 'ਚ ਹੀ ਕੰਮ ਕਰਦਾ।
ਅੱਛਾ।
ਹਾਂ।
ਹੋਰ ਸੇਠ ਜੀ, ਕੀ ਹਾਲ ਚਾਲ ਨੇ? ਤੁਸੀਂ ਠੀਕ ਠਾਕ ਹੋ?
ਅਸੀਂ ਤੇ ਠੀਕ ਹਾਂ, ਤੁਸੀਂ ਆਪਣਾ ਸੁਣਾਓ, ਤੁਹਾਡਾ ਸਾਰਾ ਘਰ ਪਰਿਵਾਰ ਠੀਕ ਹੈ?
ਸਭ ਠੀਕ ਠਾਕ ਹੈ।
ਹਾਂ ਠੀਕ।
ਕੀਰਤੀ ਦੀ ਮੰਮੀ, ਜਾਓ ਚਾਹ ਲੈ ਕੇ ਆਓ ਬਣਾ ਕੇ।
ਭਾਜੀ, ਕੀਰਤੀ ਨਹੀਂ ਨਜ਼ਰ ਆ ਰਹੀ, ਉਹ ਕਿੱਥੇ ਗਈ ਆ?
ਉਹ ਤਾਂ ਕੰਮ ਤੇ ਗਈ ਆ, ਪ੍ਰੈਸ ਰਿਪੋਰਟਰ ਦਾ ਕੰਮ ਕਰਦੀ ਆ ਉਹ।
ਅੱਛਾ ਅੱਛਾ, ਛੋਟੀ ਹੁੰਦੀ ਭਾਜੀ ਮੈਂ ਤਾਂ ਦੇਖੀ ਹੋਈ ਆ ਕੀਰਤੀ, ਹੁਣ ਪਤਾ ਨਹੀਂ ਵੱਡੀ ਹੋ ਕੇ ਕਿਹੋ ਜਿਹੀ ਲੱਗਦੀ ਹੋਣੀ ਆ।
ਸ਼ਾਮ ਨੂੰ ਆ ਜਾਣਾ ਉਹਨੇ, ਫਿਰ ਦੇਖ ਲਿਓ।
ਭਾਜੀ, ਛੋਟੀ ਹੁੰਦੀ ਤੇ ਕੀਰਤੀ ਬਾਹਲੀ ਪਤਲੀ ਸੀ, ਹੁਣ ਹੋਈ ਆ ਕੁਛ ਮੋਟੀ ਥੋੜੀ ਬਹੁਤੀ ਕਿ ਨਹੀਂ?
ਇਹ ਤਾਂ ਭੈਣੇ ਹੁਣ ਸਾਡੀ ਜਵਾਨ ਹੋ ਗਈ, ਉਹ ਤਾਂ ਐਡੀ ਲੰਬੀ ਲੰਜੀ ਭਾਰੀ ਹੋਈ ਪਈ ਆ। ਹਲੋ, ਚਾਹ ਪੀਵੋ।
ਭੈਣੇ, ਸੁੱਖ ਨਾਲ ਸਾਡਾ ਵੀ ਦੀਪਾ ਲੰਬਾ ਲੰਜਾ ਹੋ ਗਿਆ ਆ।
ਹਾਂ ਭੈਣੇ, ਮੈਂ ਦੇਖਿਆ ਸੀਗਾ, ਦੀਪਾ ਆਇਆ ਸੀਗਾ ਸਾਡੇ ਘਰੇ, ਉਧਰ ਪੁਰਾਣੇ ਘਰੇ ਆਇਆ ਸੀਗਾ। ਹਲੋ ਚਾਹ ਤੁਸੀਂ ਵੀ ਲੈ ਲਓ।
ਸ਼ੋਕ, ਜਿਹੜੀ ਗੱਲ ਕਰਨ ਆਇਆ ਉਹ ਗੱਲ ਕਰ। ਦਿਨ ਛੋਟੇ ਨੇ ਤੇ ਰਾਤ ਕਦੋਂ ਪੈ ਜਾਣੀ ਏ ਪਤਾ ਵੀ ਨਹੀਂ ਲੱਗਣਾ।
ਜੀ ਹਾਂਜੀ ਸੇਠ ਜੀ, ਤੁਸੀਂ ਠੀਕ ਹੀ ਕਹਿੰਦੇ ਹੋ। ਇਹਨਾਂ ਦੀ ਗੱਲ ਪੂਰੀ ਹੋਣ ਤੋਂ ਬਾਅਦ ਆਪਾਂ ਪਿੰਡ ਵੀ ਦੇਖਣ ਜਾਣਾ ਹੈ ਤੇ ਮੈਂ ਨਿੰਮ ਦੀਆਂ ਦਾਤਰਾਂ ਵੀ ਤੋੜਨੀਆਂ ਨੇ ਉੱਥੋਂ।
ਹਾਂਜੀ ਹਾਂਜੀ, ਕਰੋ ਗੱਲ, ਕੀ ਗੱਲ ਕਰਨੀ ਸੀ?
ਮੈਂ ਕਰਦੀ ਆ ਗੱਲ। ਭਾਜੀ, ਅਸੀਂ ਤੇ ਇਹ ਸੋਚਿਆ ਵੀ ਦੀਪਾ ਵੀ ਵੱਡਾ ਹੋ ਗਿਆ, ਕੀਰਤੀ ਵੀ ਵੱਡੀ ਹੋ ਗਈ, ਕਿਉਂ ਨਾ ਆਪਾਂ ਦੋਨਾਂ ਦਾ ਵਿਆਹ ਕਰ ਦਈਏ।
ਅਸ਼ੋਕ, ਤੂੰ ਮੇਰਾ ਦੋਸਤ ਜ਼ਰੂਰ ਹੈ, ਲੇਕਿਨ ਸਾਡੇ 'ਚ ਨਾ ਵੱਡਿਆਂ ਨੂੰ ਪੁੱਛ ਕੇ ਰਿਸ਼ਤਾ ਕਰਦੇ ਨੇ।
ਹੂੰ ਹੂੰ ਅੱਛਾ।
ਮੇਰਾ ਵੱਡਾ ਭਰਾ ਆ, ਉਹਨੂੰ ਪੁੱਛ ਕੇ ਫੇਰ ਮੈਂ ਤੈਨੂੰ ਹਾਂ ਜਾਂ ਨਾ ਦਾ ਜਵਾਬ ਦਊਂਗਾ।
ਹਾਂ ਭੈਣੇ, ਅਸੀਂ ਇਹਦੇ ਵੱਡੇ ਭਰਾ ਨੂੰ ਪੁੱਛੇ ਬਿਨਾਂ ਕੋਈ ਫੈਸਲਾ ਨਹੀਂ ਲੈ ਸਕਦੇ ਹੈਗੇ।
ਕੋਈ ਗੱਲ ਨਹੀਂ, ਤੁਸੀਂ ਆਪਣੇ ਵੱਡਿਆਂ ਨੂੰ ਸੱਦ ਲਓ ਤੇ ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਆ ਤੇ ਸਾਡੇ ਵੱਲੋਂ ਇਸ ਰਿਸ਼ਤੇ ਦੀ ਹਾਂ ਆ। ਮੈਂ ਬਿਜ਼ਨਸਮੈਨ ਬੰਦਾ ਆ, ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ, ਮੈਂ ਵਾਰ-ਵਾਰ ਨਹੀਂ ਆ ਸਕਦਾ। ਤੁਸੀਂ ਇਸ ਰਿਸ਼ਤੇ ਦੀ ਹਾਂ ਕਰ ਦਿਓ।
ਭਾਜੀ ਮੈਨੂੰ ਪਤਾ, ਪਰ ਫਿਰ ਵੀ ਮੈਂ ਇੱਕ ਵਾਰੀ ਆਪਦੇ ਵੱਡੇ ਭਰਾ ਨੂੰ ਪੁੱਛ ਲਵਾਂ ਤਾਂ ਫਿਰ ਤੁਹਾਨੂੰ ਦੱਸ ਦੂੰਗਾ।
ਉਹ ਮੇਰੇ ਯਾਰਾ, ਮੈਂ ਸੋਚਿਆ ਕਿ ਆਪਣੀ ਦੋਸਤੀ ਰਿਸ਼ਤੇਦਾਰੀ ਦੇ ਵਿੱਚ ਬਦਲ ਜਾਵੇ, ਨਾਲੇ ਦੀਪਾ ਤੇ ਕੀਰਤੀ ਇੱਕ ਦੂਜੇ ਨੂੰ ਨਿੱਕੇ ਹੁੰਦੇ ਤੋਂ ਪਿਆਰ ਕਰਦੇ ਆ।
ਮੈਂ ਚਾਹੁੰਦਾ ਆ ਦੋ ਘਰਾਂ ਦਾ ਸਿਰ ਜੁੜ ਜਾਵੇ ਤੇ ਮੇਰਾ ਵੀ ਇਹਦੇ ਵਿੱਚ ਸਹਿਯੋਗ ਜੁੜਿਆ ਰਵੇ। ਦੇਖੋ ਜਸਵੀਰ ਜੀ, ਤੁਸੀਂ ਆਪਣੇ ਭਰਾ ਨੂੰ ਬੁਲਾ ਲਵੋ ਤੇ ਮੈਂ ਵੀ ਉਹਨਾਂ ਨੂੰ ਮਿਲ ਲਵਾਂਗਾ।
ਉਹ ਤਾਂ ਜੀ ਇੱਥੋਂ ਚਾਲੀ ਕਿਲੋਮੀਟਰ ਦੂਰ ਰਹਿੰਦੇ ਨੇ। ਜੇ ਉੱਥੋਂ ਉਹ ਇੱਧਰ ਨੂੰ ਆਉਣਗੇ ਵੀ, ਤੁਰਨਗੇ ਵੀ, ਤਾਂ ਘੱਟੋ ਘੱਟ ਡੇਢ ਦੋ ਘੰਟੇ ਲੱਗ ਜਾਣੇ ਉਹਨਾਂ ਨੂੰ, ਪਤਾ ਨਹੀਂ ਕਿੱਥੇ ਹੋਣਗੇ।
ਅਸੀਂ ਤਾਂ ਭੈਣੇ ਆਪਦੇ ਵੱਡੇ ਤੋਂ ਬਿਨਾਂ ਪੁੱਛੇ ਤੋਂ ਕੋਈ ਫੈਸਲਾ ਨਹੀਂ ਲੈ ਸਕਦੇ। ਉਹ ਬਹੁਤ ਸੁਭਾਅ ਦੇ ਗਰਮ ਆ, ਉਹਨਾਂ ਨਾਲ ਰਾਏ ਸਲਾਹ ਕਰਾਂਗੇ, ਫੇਰ ਤੁਹਾਨੂੰ ਕੋਈ ਫੈਸਲਾ ਕਰਕੇ ਫੇਰ ਕੋਈ ਦੱਸਾਂਗੇ।
ਭੈਣ, ਅਸੀਂ ਹੁਣ ਐਡੀ ਦੂਰੋਂ ਆਏ ਆ, ਸਾਨੂੰ ਕੁਛ ਤਾਂ ਜਵਾਬ ਦੇ, ਸਾਡੇ ਨਾਲ ਸੇਠ ਵੀ ਆਇਆ ਵਾ।
ਭੈਣ, ਹੁਣ ਤੁਸੀਂ ਤਾਂ ਆਏ ਹੋ, ਹੁਣ ਮੈਂ ਆਪਦੇ ਵੱਡਿਆਂ ਤੋਂ ਬਿਨਾਂ ਪੁੱਛੇ ਤੋਂ ਤੁਹਾਨੂੰ ਕਿਵੇਂ ਜਵਾਬ ਦੇ ਦੇਵਾਂ?
ਦੇਖੋ ਜੀ, ਅਸੀਂ ਇੰਨੀ ਦੂਰੋਂ ਆਏ ਆ ਤੇ ਸਾਡੀ ਕੋਈ ਵੈਲਿਊ ਨਹੀਂ। ਮੇਰੇ ਪੁੱਛੇ ਬਗੈਰ ਤੇ ਆਪਣੇ ਬੱਚਿਆਂ ਦਾ ਲੋਕੀ ਨਾਂ ਨਹੀਂ ਰੱਖਦੇ। ਮੈਂ ਜੋ ਕਹਿ ਦਵਾਂ ਉਹ ਪੱਥਰ ਤੇ ਲਕੀਰ ਹੈ। ਅਸੀਂ ਚੱਲ ਕੇ ਤੁਹਾਡੇ ਘਰ ਆਏ ਆ, ਇਹਦਾ ਮਤਲਬ ਇਹ ਨਹੀਂ ਕਿ ਸਾਡੇ 'ਚ ਕੋਈ ਕਮੀ ਹੈ।
ਅਸੀਂ ਸ਼ੋਕ ਦੇ ਪਿਆਰ ਕਰਕੇ ਆਏ ਆ ਤੇ ਤੂੰ ਜਸਪੀਰ ਸਿੰਘ ਆਪਣੇ ਵੱਡਿਆਂ ਦਾ ਰੱਟਾ ਲਾਈ ਜਾਂਦਾ।
ਦੇਖੋ ਸੇਠ ਜੀ, ਅਸੀਂ ਆਪਣੇ ਘਰ ਦਾ ਐਡਾ ਵੱਡਾ ਫੈਸਲਾ ਆਪਣੇ ਵੱਡਿਆਂ ਨੂੰ ਪੁੱਛਿਆ ਬਗੈਰ ਨਹੀਂ ਕਰ ਸਕਦੇ।
ਸ਼ੋਕ, ਤੂੰ ਦੱਸ ਕਿੱਦਾਂ ਕਰਨਾ? ਇਹ ਤੇ ਸਾਡੀ ਬੇਇੱਜ਼ਤੀ ਕਰੀ ਜਾ ਰਹੇ ਆ, ਅਸੀਂ ਤੇ ਕੁੜੀ ਦਾ ਰਿਸ਼ਤਾ ਲੈ ਕੇ ਜਾਣਾ।
ਇੱਕ ਮਿੰਟ ਸੇਠ ਜੀ, ਮੈਂ ਗੱਲ ਕਰਦਾ। ਦੇਖ ਮੇਰੇ ਯਾਰਾ, ਤੂੰ ਆਪਣੇ ਵੱਡਿਆਂ ਨਾਲ ਬਾਅਦ ਚ ਗੱਲ ਕਰ ਲਈ, ਹੁਣ ਮੇਰੇ ਨਾਲ ਸੇਠ ਜੀ ਆਏ ਹੋਏ ਨੇ, ਹੁਣ ਤੂੰ ਮੈਨੂੰ ਇਸ ਰਿਸ਼ਤੇ ਦੀ ਹਾਂ ਕਰ ਦੇ।
ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਚੱਲ ਤੂੰ ਆਪਣਾ ਗੋਤ ਦੱਸ, ਤੁਹਾਡਾ ਗੋਤ ਕੀ ਆ?
ਮੇਰਾ ਗੋਤ ਸ਼ੇਰ ਗਿੱਲ ਆ।
ਮੈਂ ਖੁਰਾਣਾ ਆ, ਜਦੋਂ ਮੇਰੇ ਵੱਡੇ ਭਰਾ ਨੂੰ ਪਤਾ ਲੱਗੂ ਤਾਂ ਉਹ ਤੇਰੇ ਗੋਲੀ ਮਾਰਨ ਨੂੰ ਜਾਊਗਾ।
ਕਿਉਂ, ਸਾਡੇ ਗੋਤ 'ਚ ਕੀ ਕਮੀ ਆ? ਅਸੀਂ ਵੀ ਜ਼ਮੀਨਦਾਰ ਆ। ਜਦੋਂ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਸਾਨੂੰ ਪੱਚੀ ਕਿੱਲੇ ਆਏ ਸੀਗੇ। ਮੇਰੇ ਦਾਦਿਆਂ ਨੇ ਸਾਰੀ ਉਮਰ ਜ਼ਮੀਨਦਾਰੀ ਕੀਤੀ ਆ। ਇਹ ਤਾਂ ਲੜਾਈ ਕਲੇਸ਼ਾਂ ਦੇ ਵਿੱਚ ਨਾ ਆ ਜ਼ਮੀਨਾਂ ਕੋਰਟ ਕਚਹਿਰੀਆਂ ਦੇ ਵਿੱਚ ਖਤਮ ਹੋ ਗਈਆਂ, ਨਹੀਂ ਤਾਂ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ ਸੀ। ਸਾਰੇ ਪਿੰਡ ਵਾਲਿਆਂ ਦਾ ਫੈਸਲਾ ਮੇਰਾ ਦਾਦਾ ਹੀ ਕਰਾਉਂਦਾ ਸੀ, ਲਾਈਨ ਲੱਗੀ ਰਹਿੰਦੀ ਸੀ ਸਾਡੇ ਘਰ।
ਉਹ ਮੈਨੂੰ ਪਤਾ ਤੂੰ ਵੀ ਜ਼ਮੀਂਦਾਰ ਸੀ, ਪਰ ਅਸੀਂ ਆਪਣੇ ਵੱਡਿਆਂ ਨੂੰ ਪੁੱਛੇ ਬਗੈਰ ਕੋਈ ਫੈਸਲਾ ਨਹੀਂ ਲੈ ਸਕਦੇ।
ਦੇਖੋ ਜਸਵੀਰ ਜੀ, ਅਸ਼ੋਕ ਵਰਗਾ ਕੁੜਮ ਨਹੀਂ ਤੁਹਾਨੂੰ ਕਿਤੋਂ ਲੱਭਣਾ। ਇਹ ਚੌਵੀ ਕੈਰਟ ਸੋਨਾ ਹੀ ਹੈ ਪੂਰਾ। ਇਹ ਸੇਠ ਜੀ ਤੁਹਾਡੇ ਵੀ ਵੱਡੇ ਨੇ ਤੇ ਸਾਡੇ ਵੀ ਵੱਡੇ ਹੀ ਨੇ, ਨਾ ਕਿ ਤੁਹਾਡੇ ਕਿਸੇ ਵੱਡਿਆਂ ਨੇ ਤੁਹਾਡੇ ਦੁੱਖ ਸੁੱਖ 'ਚ ਕੰਮ ਆਉਣਾ, ਇਹਨਾਂ ਨੇ ਹੀ ਕੰਮ ਆਉਣਾ। ਸੇਠ ਜੀ, ਮੈਨੂੰ ਲੱਗਦਾ ਇੱਥੇ ਗੱਲ ਨਹੀਂ ਬਣਨੀ। ਇਹ ਕੋਈ ਕੋਈ ਦਿਲ 'ਚ ਦਾਲ 'ਚ ਕੋਈ ਕਾਲਾ ਹੀ ਨਜ਼ਰ ਆਉਂਦਾ।
ਮੈਨੂੰ ਵੀ ਇਹੀ ਸ਼ੱਕ ਪੈਂਦਾ। ਮੈਨੂੰ ਵੀ ਲੱਗਦਾ ਵੀ ਇਹਨਾਂ ਦੇ ਜਿਹੜਾ ਰਿਸ਼ਤਾ ਵੀ ਸਿਰੇ ਨਹੀਂ ਚੜ੍ਹਨਾ।
ਹਾਂ, ਸਿਰੇ ਨਹੀਂ ਚੜ੍ਹਨਾ ਲੱਗਦਾ ਅਤੇ ਇਹ ਸਿਰੇ ਚੜ੍ਹਨਾ ਚਾਹੀਦਾ ਸੀਗਾ। ਕੁੜੀ ਮੁੰਡਾ ਤਾਂ ਆਪਸ ਵਿੱਚ ਬਹੁਤ ਪਿਆਰ ਕਰਦੇ ਆ।
ਕੁੜੀ ਦਾ ਪਿਓ ਤੇ ਜਾਤ ਬਰਾਦਰੀ ਵੱਲ ਜ਼ਿਆਦਾ ਭੱਜ ਰਿਹਾ।
ਹਾਂ, ਮੈਨੂੰ ਵੀ ਇੱਦਾਂ ਹੀ ਲੱਗ ਰਿਹਾ ਜੀ।
ਹਾਂ, ਇਹ ਤੇ ਅੱਜ ਕੱਲ੍ਹ ਮਨ ਮਰਜ਼ੀ ਦੇ ਰਿਸ਼ਤੇ ਨੇ। ਆਪਣਾ ਤੁਸੀਂ ਮੀਆਂ ਬੀਬੀ ਰਾਜੀ ਤੇ ਕਿਆ ਕਰੇਗਾ ਕਾਜੀ। ਰਿਸ਼ਤੇਦਾਰਾਂ ਤੋਂ ਜਾਤ ਬਰਾਦਰੀ ਤੋਂ ਕੀ ਲੈਣਾ ਹੁੰਦਾ।
ਹਾਂ, ਜਾਤ ਬਰਾਦਰੀ ਨਹੀਂ ਦਿਖਣੀ ਚਾਹੀਦੀ। ਸੇਠ ਜੀ, ਮੈਨੂੰ ਐਉਂ ਲੱਗਦਾ ਕਿ ਤੁਹਾਡਾ ਕੀਮਤੀ ਟਾਈਮ ਖਰਾਬ ਹੁੰਦਾ ਨਜ਼ਰ ਆ ਰਿਹਾ ਅਤੇ ਹੁਣ ਸਾਨੂੰ ਚੱਲਣਾ ਚਾਹੀਦਾ।
ਜੇ ਰਿਸ਼ਤਾ ਇਹਨਾਂ ਨੇ ਨਹੀਂ ਦੇਣਾ ਤੇ ਚੱਲ ਆਪਾਂ ਉੱਠ ਚੱਲੀਏ। ਆਪਣਾ ਟਾਈਮ ਦੇਖ ਕਿੰਨਾ ਕੀਮਤੀ ਹੈ ਤੇ ਮੈਂ ਬਿਜ਼ਨਸਮੈਨ ਬੰਦਾ ਆ। ਲੋਕ ਰਿਸ਼ਤੇ ਦੀ ਨਾਂ ਸੁਣ ਕੇ ਹੁਣ ਤੇ ਮੇਰਾ ਚਾਹ ਪੀਣ ਨੂੰ ਵੀ ਦਿਲ ਨਹੀਂ ਕਰਦਾ। ਆ ਚੱਲੀਏ ਯਾਰ।
ਚਲੋ ਫਿਰ ਸੇਠ ਜੀ, ਸਤਿ ਸ੍ਰੀ ਅਕਾਲ ਜੀ।